ਡਿਜੀਟਲ ਸੇਫਟੀ ਨੂੰ ਵਧਾਉਂਦੇ ਹੋਏ ਇਹ Cyber Kiosk Machine ਜਿਹੜੀ ਹੈ ਸੀਪੀ ਦਫ਼ਤਰ ਜਲੰਧਰ ਵਿਖੇ ਲਗਾਈ ਹੈ।
ਹੂੰ
ਇਹ ਇਹਨੂੰ ਯੂਜ਼ ਕਰਨਾ ਬਹੁਤ ਹੀ ਸਿੰਪਲ ਹੈ।
ਬਿਲਕੁਲ ਠੀਕ ਹੈ।
ਤੇ ਆਪਾਂ ਸਭ ਤੋਂ ਪਹਿਲਾਂ ਸਕੈਨ ਮੋਬਾਈਲ ਫੋਨ ਤੇ ਜਾਵਾਂਗੇ, ਠੀਕ ਹੈ?
ਓਕੇ ਓਕੇ।
ਤੇ ਆਪਣੇ ਕੋਲ ਦੋ ਆਪਸ਼ਨਸ ਨੇ। ਇਹ 'ਚ ਆਪਾਂ ਡਿਵਾਈਸ ਦੀ ਡਿਟੇਲਸ ਵੀ ਪਤਾ ਕਰ ਸਕਦੇ ਹਾਂ।
ਅੱਛਾ, ਮਤਲਬ ਕਿ ਜਿਹੜਾ ਫੋਨ ਇਹਦੇ ਨਾਲ ਅਟੈਚ ਹੈ, ਸਭ ਤੋਂ ਪਹਿਲਾਂ ਉਹਦੀ ਡਿਟੇਲ ਆ ਜਾਏਗੀ।
ਹਾਂਜੀ, ਉਹਦੀ ਡਿਟੇਲਸ ਆਏਗੀ। ਯੈਸ, ਜਿਵੇਂ ਆਪਰੇਟਰ ਇਸ ਟਾਈਮ ਵਿੱਚ ਆਪਾਂ ਦੇਖ ਰਹੇ ਵੋਡਾਫੋਨ ਇੰਡੀਆ ਹੈ, ਕੰਟਰੀ ਇੰਡੀਆ ਹੈ, ਠੀਕ ਹੈ?
ਅੱਛਾ,
ਟਾਈਪ ਉਹਦਾ ਐਜ ਹੈ, ਸਲੋਟ ਕਿੰਨੀ ਹੈ, ਟੂ ਸਲੋਟਸ ਖਾਲੀ ਹੈ, ਮੀਨ ਡਬਲ ਸਿਮ ਹੈ, ਔਰ ਬਸ ਇਹ ਬੇਸਿਕ ਬ੍ਰਾਂਡ ਨੇਮ, ਡਿਵਾਈਸ ਨੇਮ।
ਹੂੰ ਯਾਨੀ ਕਿ user ਨੂੰ ਸਭ ਤੋਂ ਪਹਿਲਾਂ ਪਤਾ ਲੱਗੇਗਾ ਕਿ ਇਹ ਮੇਰਾ ਹੀ ਫੋਨ ਹੈ, ਜੋ ਉਹਦੀਆਂ ਡਿਟੇਲਸ ਨੇ ਉਹ ਸਭ ਤੋਂ ਪਹਿਲਾਂ ਸ਼ੋ ਹੋਣਗੀਆਂ।
Yes sir, exactly sir. ਹਾਂਜੀ, ਸਭ ਤੋਂ ਪਹਿਲਾਂ ਸ਼ੋ ਕੁਇਕ ਸਕੈਨ ਇੱਕ ਹੈਗਾ, deep scan.
ਅੱਛਾ, Okay,
Quick scan ਚ ਕੀ ਹੁੰਦਾ, ਥਰਡ ਪਾਰਟੀ ਐਪਲੀਕੇਸ਼ਨ ਸਕੈਨਸ ਹੁੰਦੀਆਂ ਵਾ, ਤੇ ਬਟ ਜਿਹੜੀ ਡੀਪ ਸਕੈਨ ਹੈ, ਉਹ 'ਚ ਆਪਾਂ ਸਾਰੀ ਫੋਨ ਦੀ ਐਪਲੀਕੇਸ਼ਨ ਸਕੈਨ ਕਰਾਂਗੇ।
ਮਤਲਬ ਕਿ ਜਿਹੜੇ ਮੈਸੇजेस ਨੇ, ਫੋਟੋਗ੍ਰਾਫ ਨੇ, ਮਤਲਬ ਕਿ ਜੋ ਫੋਨ 'ਚ ਸਟੋਰੇਜ ਹੈ।
ਹਾਂਜੀ, ਜਿੰਨੇ ਵੀ ਡਾਕੂਮੈਂਟਸ ਹੈਗੇ, ਓਵਰਆਲ ਸਟੋਰੇਜ, ਠੀਕ ਹੈ।
ਓਕੇ, ਠੀਕ ਹੈ,
ਆਪਾਂ ਪਹਿਲਾਂ ਸਭ ਤੋਂ ਪਹਿਲਾਂ ਕੁਇਕ ਸਕੈਨ ਕਰ ਲੈਂਦੇ ਹਾਂ ਡਿਵਾਈਸ ਦੀ।
ਠੀਕ ਹੈ,
ਤੇ ਹੁਣ ਆਪਾਂ ਦੇਖਦੇ ਹਾਂ, scanning within a minute start ਕਰਤੀ ਹੈ, ਠੀਕ ਹੈ, ਵਿਦਆਊਟ ਕੋਈ ਇੰਟਰਪਸ਼ਨ, ਕੋਈ ਆਪਾਂ ਨੂੰ ਲੌਂਗ ਟਾਈਮ ਵੇਟ ਨਹੀਂ ਹੈਗਾ।
ਹਾਂ। ਅੱਛਾ, ਮਤਲਬ ਕਿ ਜੋ ਫੋਨ ਦੇ ਵਿੱਚ ਐਪਲੀਕੇਸ਼ਨਸ ਨੇ ਉਹ ਨਾਲ ਨਾਲ ਆ ਰਹੀਆਂ, Twitter, scanner, Xiaomi।
Yes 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 sir. ਜਿਵੇਂ ਇੱਥੇ ਆਇਆ, total scan count is eighteen and total infected count is two.
Okay okay. eighteen Infected ਮਤਲਬ ਕਿ ਜਿਹੜੀਆਂ ਥਰਡ ਪਾਰਟੀ ਨੂੰ ਜਾਂ ਫੋਨ ਵਾਸਤੇ ਜਿਹੜੀਆਂ ਹਾਨੀਕਾਰਕ ਨੇ।
Yes sir. ਆਪਾਂ ਇੱਥੇ ਨਾ ਪਰਮਿਸ਼ਨਸ ਜਾ ਕੇ ਦੇਖ ਵੀ ਸਕਦੇ ਹਾਂ ਕਿ ਆਪਾਂ ਕਿਹੜੀ ਕਿਹੜੀ ਪਰਮਿਸ਼ਨ ਆਪਾਂ ਐਪ ਨੂੰ ਜਿਹੜੀ ਡੈਡੀਕੇਟ ਕੀਤੀ ਹੋਈ ਹੈ।
ਹਾਂ,
ਜਿ- ਅਹ ਜਿਵੇਂ ਆਪਾਂ ਹੁਣ ਸਭ ਤੋਂ ਪਹਿਲਾਂ ਆ ਮੈਂ ਫੇਸਬੁੱਕ ਹੀ ਓਪਨ ਕੀਤੀ, ਪਰਮਿਸ਼ਨਸ ਗਈ, ਮੈਂ ਵੇਖ ਸਕਦੀ ਹਾਂ ਕਿ ਮੈਂ ਇਹਨੂੰ ਕੈਮਰੇ ਦੀ ਜਿਹੜੀ ਪਰਮਿਸ਼ਨ ਉਹ ਫੋਰਗਰਾਊਂਡ ਕੀਤੀ ਹੋਈ, ਠੀਕ ਹੈ?
ਠੀਕ ਹੈ।
ਤੇ ਇੱਥੇ ਮੈਂ ਜਿਵੇਂ ਫਾਈਂਡ ਲੋਕੇਸ਼ਨ ਉਹ ਇਗਨੋਰ ਕੀਤੀ ਹੋਈ। ਇੱਦਾਂ ਆਪਾਂ ਜਾ ਕੇ ਆਪਾਂ ਸਾਰੇ ਐਪਸ ਦੀ ਇਨਫੋਰਮੇਸ਼ਨ ਵੀ ਕੱਢ ਸਕਦੇ।
ਸਵਾਗਤ PTC News ਤੇ ਸਾਰੇ ਦਰਸ਼ਕਾਂ ਦਾ। ਬਹੁਤ ਅਹਿਮ ਖਬਰ, ਬਹੁਤ ਅਹਿਮ ਜਾਣਕਾਰੀ। ਮੇਰੇ ਮਗਰ ਤੁਸੀਂ ਇਸ ਵਕਤ ਇੱਕ ਮਸ਼ੀਨ ਦੇਖ ਪਾ ਰਹੇ ਹੋ, Kiosk Machine ਹੈ, Cyber Kiosk। ਇਸ ਵਕਤ ਮੈਂ ਜਲੰਧਰ ਕਮਿਸ਼ਨਰੇਟ ਆਫਿਸ ਦੇ ਵਿੱਚ ਖੜਾ। ਜ਼ਿਆਦਾ ਸਮਾਂ ਨਾ ਲੈਂਦਿਆਂ ਹੋਇਆਂ ਤੁਹਾਨੂੰ ਅਹਿਮ ਜਾਣਕਾਰੀ ਅੱਜ ਅਸੀਂ ਦੇ ਦਈਏ ਕਿ ਖਾਸ ਤੌਰ ਤੇ ਇੱਕ ਉਪਰਾਲਾ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ Cyber ਸਿਕਿਉਰਿਟੀ ਨੂੰ ਲੈ ਕੇ। Cyber ਸਿਕਿਉਰਿਟੀ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਸਕੈਮ ਅੱਜ ਦੇ ਸਮੇਂ ਦੇ ਵਿੱਚ ਹੋ ਰਹੇ ਨੇ। ਤੁਹਾਡੇ ਏਟੀਐਮ ਜਿਹੜੇ ਨੇ, ਤੁਹਾਡੇ ਬੈਂਕਸ ਨੇ ਜਾਂ ਉਹਨਾਂ ਦੇ ਅਕਾਊਂਟਸ ਨੇ, ਉਹ ਧੜਾ ਧੜ ਜਿਹੜੇ ਖਾਲੀ ਹੋ ਰਹੇ ਨੇ, ਤੇ ਉਹਦੀ ਸਭ ਤੋਂ ਅਹਿਮ ਵਜ੍ਹਾ ਇਹ ਫੋਨ ਬਣਦਾ ਪਿਆ ਵਾ। ਹੁਣ ਇਹਨੂੰ ਹੀ ਧਿਆਨ 'ਚ ਰੱਖ ਕੇ Cyber ਸਿਕਿਉਰਿਟੀ ਦਾ ਜਿਹੜਾ ਇੱਕ ਵੱਖਰਾ ਉਪਰਾਲਾ ਕੀਤਾ ਗਿਆ ਹੈ ਪੰਜਾਬ ਪੁਲਿਸ ਵੱਲੋਂ। ਇਸ ਵਕਤ ਮੈਂ ਕਮਿਸ਼ਨਰੇਟ ਪੁਲਿਸ ਦੇ ਆਫਿਸ ਮੌਜੂਦ ਆ। ਮੇਰੇ ਨਾਲ ਇਸ ਵਕਤ ਟੈਕਨੀਕਲ ਸਟਾਫ ਕਾਂਸਟੇਬਲ ਸੁਨੈਨਾ ਮੌਜੂਦ ਨੇ, ਜਾਣਕਾਰੀ ਦੇਣਗੇ। ਇਹ ਜੋ ਮਸ਼ੀਨ ਹੈ, ਇੱਕ ਤਰੀਕੇ ਦੇ ਨਾਲ ਤੁਹਾਡੇ ਫੋਨ ਨੂੰ ਪ੍ਰੋਪਰ ਪੂਰੇ ਤਰੀਕੇ ਦੇ ਨਾਲ ਇਹ ਸਕੈਨ ਕਰੇਗੀ। ਤੁਹਾਡੇ ਫੋਨ ਦਾ ਜਿਹੜਾ ਹੈਲਥ ਰਿਪੋਰਟ ਹੈ, ਹੈਲਥ ਰਿਪੋਰਟ ਤੋਂ ਭਾਵ ਕੋਈ ਐਪਲੀਕੇਸ਼ਨ ਹੈ, ਚਾਹੇ ਉਹ WhatsApp ਹੈ, ਚਾਹੇ ਉਹ Instagram ਹੈ, ਚਾਹੇ Snapchat ਹੈ, Facebook ਹੈ, ਇਸ ਤੋਂ ਇਲਾਵਾ ਤੁਹਾਡੇ ਫੋਨ ਦੇ ਵਿੱਚ ਜੋ ਜੋ ਚੀਜ਼ਾਂ ਡਾਊਨਲੋਡ ਹੈ, ਕਨੈਕਟ ਤੁਸੀਂ ਇਸ ਮਸ਼ੀਨ ਦੇ ਨਾਲ ਕਰੋਗੇ ਤੇ ਵਿਦ ਇਨ ਅ ਸੈਕਿੰਡ ਦੇ ਵਿੱਚ ਤੁਹਾਨੂੰ ਤੁਹਾਡੇ ਮੋਬਾਈਲ ਦੀ ਰਿਪੋਰਟ ਮਿਲ ਜਾਏਗੀ।
ਤੇ ਸਭ ਤੋਂ ਅਹਿਮ ਇਹਦੇ ਵਿੱਚ ਜਾਣਕਾਰੀ ਹੈ, ਇਹ ਜੇ ਤੁਸੀਂ ਸਕਰੀਨ ਦੇਖ ਪਾ ਰਹੇ ਹੋ, ਇਸ ਸਕਰੀਨ ਦੇ ਉੱਤੇ ਜਿਹੜੀ ਹੈ ਕਿ ਕੱਲੀ ਕੱਲੀ ਜਿਹੜੀ ਹੈ ਕਿ ਰਿਪੋਰਟ ਆ ਜਾਏਗੀ ਕਿ ਤੁਹਾਡੇ ਫੋਨ ਦੇ ਵਿੱਚ ਇਹ ਐਪਲੀਕੇਸ਼ਨ ਸੇਫ ਹੈ, ਤੁਸੀਂ ਇਹਨੂੰ ਸਹੀ ਸੋਰਸ ਤੋਂ ਡਾਊਨਲੋਡ ਨਹੀਂ ਕੀਤਾ ਤਾਂ ਇਸ ਚੀਜ਼ ਦਾ ਜਿਹੜਾ ਹੈ ਕਿ ਉਹ ਵਾਇਰਸ ਆ ਗਿਆ। ਵਾਇਰਸ ਜਦੋਂ ਇਸ ਮਸ਼ੀਨ ਦੇ ਵਿੱਚ ਡਿਟੈਕਟ ਕਰੇਗਾ ਤੁਹਾਡੇ ਫੋਨ ਦੇ ਵਿੱਚੋਂ, ਤੇ ਇਹ ਅਗਲੀ ਜਾਣਕਾਰੀ ਦੇਗਾ। ਜੇਕਰ ਤੁਸੀਂ ਇਸ ਐਪਲੀਕੇਸ਼ਨ ਨੂੰ ਜਿਹੜਾ ਹੈ ਕਿ ਉਹ ਅਨਇੰਸਟਾਲ, ਯਾਨੀ ਕਿ ਆਪਣੇ ਫੋਨ ਦੇ ਵਿੱਚੋਂ ਖਤਮ ਨਹੀਂ ਕਰਦੇ, ਇਹ ਕਿਸ ਤਰੀਕੇ ਨਾਲ ਜਿਹੜਾ ਹੈ ਕਿ ਤੁਹਾਨੂੰ Cyber ਸਿਕਿਉਰਿਟੀ ਵਾਸਤੇ ਜਿਹੜਾ ਖਤਰਾ ਪੈਦਾ ਕਰੇਗਾ। ਬਹੁਤਾ ਸਮਾਂ ਨਾ ਲੈਂਦਿਆਂ ਹੋਇਆ ਮੈਂ ਸੁਨੈਨਾ ਨਾਲ ਗੱਲ ਕਰਾਂਗਾ। ਸਭ ਤੋਂ ਅਹਿਮ ਇਹਦੀ ਜਿਹੜੀ ਜਾਣਕਾਰੀ ਤੁਸੀਂ ਥੋੜਾ ਡਿਟੇਲ ਚ ਦੱਸੋ ਕਿ ਕੱਲ ਆ ਕੇ ਸਪੈਸ਼ਲ ਡੀਜੀਪੀ ਸਾਹਿਬ ਨੇ ਇਹਦਾ ਇਨੌਗਰੇਸ਼ਨ ਕੀਤੀ ਹੈ।
ਹਾਂਜੀ ਜੀ
ਬੇਸਿਕਲੀ ਇਹ ਮਸ਼ੀਨ ਕੰਮ ਕੀ ਕਰੇਗੀ?
ਜੀ ਸਰ, ਜਿਵੇਂ ਤੁਹਾਨੂੰ ਪਤਾ ਅੱਜ ਕੱਲ੍ਹ ਆਪਣੇ ਜਿਹੜਾ ਮੇਨ Cyber ਫਰਾਡ ਦੀ ਜਿਹੜਾ ਵਜ੍ਹਾ ਹੈ ਨਾ, ਉਹ ਆਪਣਾ ਫੋਨਸ ਹੈ।
ਹੂੰ ਬਿਲਕੁਲ ਠੀਕ, ਬਿਲਕੁਲ ਠੀਕ,
ਫੋਨ ਹੈ ਜਿਹੜਾ ਆਪਣੇ ਹਮੇਸ਼ਾ ਹੱਥ 'ਚ ਹੁੰਦਾ ਹੈ ਨਾ, ਤੇ ਆਪਾਂ ਆਪਣੀ ਸੇਫਟੀ ਦਾ ਜਿਵੇਂ ਧਿਆਨ ਰੱਖਦੇ ਹਾਂ, ਆਪਾਂ ਨੂੰ ਫੋਨ ਦੀ ਸੇਫਟੀ ਦਾ ਵੀ, ਡਿਜੀਟਲ ਸੇਫਟੀ ਦਾ ਵੀ ਉਵੇਂ ਹੀ ਧਿਆਨ ਰੱਖਣਾ ਚਾਹੀਦਾ ਹੈ। ਇਸ ਲਈ ਪੰਜਾਬ ਪੁਲਿਸ ਨੇ ਡਿਜੀਟਲ ਸੇਫਟੀ ਨੂੰ ਸੇਫਟੀ ਸੌਰੀ ਪ੍ਰੈਫਰੈਂਸ ਦਿੰਦੇ ਹੋਏ, ਡਿਜੀਟਲ ਸੇਫਟੀ ਨੂੰ ਵਧਾਉਂਦੇ ਹੋਏ ਇਹ Cyber Kiosk Machine ਜਿਹੜੀ ਹੈ ਸੀਪੀ ਦਫ਼ਤਰ ਜਲੰਧਰ ਵਿਖੇ ਲਗਾਈ ਹੈ।
ਰੈਫਰੈਂਸ ਦਿੰਦੇ ਹੋ। ਹੂੰ
ਇਹ ਇਹਨੂੰ ਯੂਜ਼ ਕਰਨਾ ਬਹੁਤ ਹੀ ਸਿੰਪਲ ਹੈ।
ਬਿਲਕੁਲ ਠੀਕ ਹੈ।
ਤੁਸੀਂ ਜਿਵੇਂ ਸਾਡੇ ਆਫਿਸ ਆਓਗੇ, ਤੁਹਾਨੂੰ ਇਹ ਮਸ਼ੀਨ ਇੱਦਾਂ ਲੱਗੀ ਹੋਈ ਦਿਖੇਗੀ।
ਹਾਂ, ਇਹ ਮਤਲਬ ਕਿ ਹਰੇਕ ਉਹ ਲੇਮੈਨ ਵਾਸਤੇ ਹੈ, ਹਰੇਕ ਵਾਸਤੇ ਐਕਸੈਸ ਹੈ ਜੋ ਵੀ ਇੱਥੇ।
Yes, it's for public use.
ਹਾਂ, ਅਸੀਂ ਇਹਨੂੰ ਜ਼ਰੂਰ, ਤੁਸੀਂ ਇੱਕ ਵਾਰੀ ਇਹਦਾ ਡੈਮੋ ਵੀ ਦੇ ਕੇ ਦਿਖਾਓ।
ਹਾਂਜੀ ਹਾਂਜੀ, ਯੈਸ, ਐਂਡਰੋਇਡ ਫੋਨ
ਤੁਹਾਡੇ ਹੱਥ ਦੇ ਵਿੱਚ ਐਂਡਰੋਇਡ ਫੋਨ ਹੈ। ਅੱਛਾ, ਐਂਡਰੋਇਡ ਤੇ ਆਈਫੋਨ ਦੋਨਾਂ ਵਾਸਤੇ ਹੈ।
ਦੋਨਾਂ ਵਾਸਤੇ ਸਪੋਰਟਿਵ ਹੈ, ਠੀਕ ਹੈ।
ਪਲੀਜ਼ ਤੁਸੀਂ ਇਹਦੇ ਡੈਮੋ ਸਾਨੂੰ ਦੇ ਕੇ ਦਿਖਾਓ ਕਿਸ ਤਰੀਕੇ ਦੇ ਨਾਲ ਇਹ ਯੂਜ਼ ਹੋ ਸਕਦੀ ਹੈ।
ਯੈਸ ਜੀ ਸਰ, ਤੇ ਆਪਾਂ ਸਭ ਤੋਂ ਪਹਿਲਾਂ ਯੂ ਐਸ ਬੀ ਦੇ ਨਾਲ ਆਪਾਂ ਸਿੰਪਲੀ ਆ ਕੇ ਇੱਥੇ ਆਪਣਾ ਫੋਨ ਸਰ ਜਿਹੜਾ ਹੈ ਆਪਣਾ, ਦੇਖੋ ਜਿਵੇਂ ਮੈਂ ਕਨੈਕਟ ਕਰ ਰਹੀ ਹਾਂ ਇੱਦਾਂ ਚਾਰਜਿੰਗ ਪੋਰਟ, ਜਿਵੇਂ ਆਪਾਂ ਚਾਰਜਿੰਗ ਘਰੇ ਸਿੰਪਲੀ ਲਗਾਉਂਦੇ ਹਾਂ, ਉਵੇਂ ਆਪਣਾ ਫੋਨ ਕਨੈਕਟ ਕਰਨਾ ਹੈ।
ਜੀ। ਹੂੰ ਚਾਰਜਿੰਗ ਪੋਰਟ ਹੈ ਉਹਦੇ ਨਾਲ।
ਦੇਖੋ, ਆਪਣਾ ਫੋਨ ਇੱਥੇ ਆਪਾਂ ਰੱਖ ਦੇਣਾ, ਠੀਕ ਹੈ ਸਰ।
ਜੀ। ਹੂੰ
ਤੇ ਇੱਥੇ ਆਪਾਂ ਸਟਾਰਟ ਕਰ ਲਿਆ, ਜਿੱਦਾਂ ਜਿੱਦਾਂ ਇੰਸਟਰਕਸ਼ਨਸ ਆਉਣਗੀਆਂ ਆਪਾਂ ਉੱਦਾਂ ਫੋਲੋ ਕਰਨਾ।
ਸਟਾਰਟ ਸਕੈਨ ਨਾਓ, ਬਿਲਕੁਲ ਠੀਕ ਹੈ।
Then ਫਿਰ ਆਪਾਂ I accept ਤੇ ਕਲਿੱਕ ਕਰਾਂਗੇ, then next ਤੇ ਜਾਵਾਂਗੇ, ਠੀਕ ਹੈ।
ਹੂੰ ਡਨ,
ਹੁਣ ਆਪਾਂ ਨੂੰ ਦੋ ਆਪਸ਼ਨਸ ਦਿਖ ਰਹੀਆਂ, ਇੱਕ ਸਕੈਨ ਮੋਬਾਈਲ ਫੋਨ, ਇੱਕ ਸਕੈਨ ਯੂਐਸਬੀ ਡਿਵਾਈਸਿਸ। ਇਹ ਜਿਹੜਾ ਆਪਣਾ ਕਿਓਸਕ ਡਿਵਾਈਸ ਹੈ ਸਰ, ਇਹ ਦੋ ਚੀਜ਼ਾਂ ਨੂੰ ਸਪੋਰਟ ਕਰਦਾ, ਇੱਕ ਮੋਬਾਈਲ ਫੋਨ ਨੂੰ, ਇੱਕ ਯੂਐਸਬੀ ਡਿਵਾਈਸਿਸ ਨੂੰ ਵੀ, ਕਿਉਂਕਿ ਯੂਐਸਬੀ ਡਿਵਾਈਸਿਸ ਸਭ ਤੋਂ ਜ਼ਿਆਦਾ ਜਿਹੜੇ ਆਪਣੇ ਹੈ ਨਾ ਮਾਲਵੇਅਰ ਜਾਂ ਮਲੀਸ਼ੀਅਸ ਫਾਈਲਸ ਨੇ, ਉਹ ਇਹ 'ਚ ਹੀ ਪਾਈਆਂ ਜਾਂਦੀਆਂ, ਆਪਾਂ ਨੂੰ ਪਤਾ ਹੈ।
ਓਕੇ, ਬਿਲਕੁਲ ਠੀਕ। ਹਾਂ,
ਤੇ ਆਪਾਂ ਸਭ ਤੋਂ ਪਹਿਲਾਂ ਸਕੈਨ ਮੋਬਾਈਲ ਫੋਨ ਤੇ ਜਾਵਾਂਗੇ, ਠੀਕ ਹੈ।
ਓਕੇ ਓਕੇ।
ਤੇ ਆਪਣੇ ਕੋਲ ਦੋ ਆਪਸ਼ਨਸ ਨੇ, ਇਹ 'ਚ ਆਪਾਂ ਡਿਵਾਈਸ ਦੀ ਡਿਟੇਲਸ ਵੀ ਪਤਾ ਕਰ ਸਕਦੇ ਹਾਂ।
ਅੱਛਾ, ਮਤਲਬ ਕਿ ਜਿਹੜਾ ਫੋਨ ਇਹਦੇ ਨਾਲ ਅਟੈਚ ਹੈ, ਸਭ ਤੋਂ ਪਹਿਲਾਂ ਉਹਦੀ ਡਿਟੇਲ ਆ ਜਾਏਗੀ।
ਹਾਂਜੀ, ਉਹਦੀ ਡਿਟੇਲਸ ਆਏਗੀ। ਯੈਸ, ਜਿਵੇਂ ਆਪਰੇਟਰ ਇਸ ਟਾਈਮ ਵਿੱਚ ਆਪਾਂ ਦੇਖ ਰਹੇ ਵੋਡਾਫੋਨ ਇੰਡੀਆ ਹੈ, ਕੰਟਰੀ ਇੰਡੀਆ ਹੈ, ਠੀਕ ਹੈ।
ਅੱਛਾ,
ਟਾਈਪ ਉਹਦਾ ਐਜ ਹੈ, ਸਲੋਟ ਕਿੰਨੀ ਹੈ, ਟੂ ਸਲੋਟਸ ਖਾਲੀ ਹੈ, ਮੀਨ ਡਬਲ ਸਿਮ ਹੈ, ਔਰ ਬਸ ਇਹ ਬੇਸਿਕ brand name, device name.
ਹੂੰ ਯਾਨੀ ਕਿ user ਨੂੰ ਸਭ ਤੋਂ ਪਹਿਲਾਂ ਪਤਾ ਲੱਗੇਗਾ ਕਿ ਇਹ ਮੇਰਾ ਹੀ ਫੋਨ ਹੈ, ਜੋ ਉਹਦੀਆਂ ਡਿਟੇਲਸ ਨੇ ਉਹ ਸਭ ਤੋਂ ਪਹਿਲਾਂ ਸ਼ੋ ਹੋਣਗੀਆਂ।
Yes sir, exactly sir. ਹਾਂਜੀ, ਸਭ ਤੋਂ ਪਹਿਲਾਂ ਸ਼ੋ ਹੋਣੀ ਹੈ, ਠੀਕ ਹੈ।
ਅੱਛਾ, ਉਸ ਤੋਂ ਬਾਅਦ?
ਫਿਰ ਆਪਾਂ ਸ਼ੋ ਮੋਡ ਤੇ ਜਾ ਕੇ ਹੋਰ ਵੀ ਡਿਟੇਲਸ ਕੱਢ ਸਕਦੇ ਹਾਂ, ਜਿਵੇਂ ਆਹੀ ਵਾਲੀ ਜਿਹੜੀ ਆ ਗਈ, ਟਾਈਮ ਜ਼ੋਨ ਹੋ ਗਿਆ, ਏਸ਼ੀਆ ਵਗੈਰਾ।
ਹਾਂ, ਰਾਈਟ, ਠੀਕ ਹੈ,
ਫਿਰ ਆਪਾਂ ਇਹਨੂੰ ਕੱਟ ਕਰ ਦਾਂਗੇ, ਠੀਕ ਹੈ। ਫਿਰ ਆਪਣੇ ਕੋਲ ਦੋ ਆਪਸ਼ਨਸ ਨੇ, ਇੱਕ ਹੈਗਾ ਕੁਇਕ ਸਕੈਨ, ਇੱਕ ਹੈਗਾ deep scan.
Okay.
Quick scan 'ਚ ਕੀ ਹੁੰਦਾ, ਥਰਡ ਪਾਰਟੀ ਐਪਲੀਕੇਸ਼ਨ ਸਕੈਨਸ ਹੁੰਦੀਆਂ ਵਾ, ਤੇ ਬਟ ਜਿਹੜੇ ਡੀਪ ਸਕੈਨ ਹੈ ਉਹ 'ਚ ਆਪਾਂ ਸਾਰੀ ਫੋਨ ਦੀ ਐਪਲੀਕੇਸ਼ਨ ਸਕੈਨ ਕਰਾਂਗੇ।
ਮਤਲਬ ਕਿ ਜਿਹੜੇ ਮੈਸੇजेस ਨੇ ਫੋਟੋਗ੍ਰਾਫ ਨੇ, ਮਤਲਬ ਕਿ ਜੋ ਫੋਨ 'ਚ ਸਟੋਰੇਜ ਹੈ।
ਹਾਂਜੀ, ਜਿੰਨੇ ਵੀ ਡਾਕੂਮੈਂਟਸ ਹੈਗੇ, ਓਵਰਆਲ ਸਟੋਰੇਜ, ਠੀਕ ਹੈ।
ਓਕੇ, ਠੀਕ ਹੈ,
ਆਪਾਂ ਪਹਿਲਾਂ ਸਭ ਤੋਂ ਪਹਿਲਾਂ ਕੁਇਕ ਸਕੈਨ ਕਰ ਲੈਂਦੇ ਹਾਂ ਡਿਵਾਈਸ ਦੀ।
ਠੀਕ ਹੈ,
ਤੇ ਹੁਣ ਆਪਾਂ ਦੇਖ ਲੈਂਦੇ, scanning within a minute start ਕਰਤੀ ਹੈ, ਠੀਕ ਹੈ, ਵਿਦਆਊਟ ਕੋਈ ਇੰਟਰਪਸ਼ਨ, ਕੋਈ ਆਪਾਂ ਨੂੰ ਲੌਂਗ ਟਾਈਮ ਵੇਟ ਨਹੀਂ ਹੈਗਾ।
ਹਾਂ। ਅੱਛਾ, ਮਤਲਬ ਕਿ ਜੋ ਫੋਨ ਦੇ ਵਿੱਚ ਐਪਲੀਕੇਸ਼ਨਸ ਨੇ, ਉਹ ਨਾਲ ਨਾਲ ਆ ਰਹੀਆਂ, Twitter, scanner, Xiaomi।
Yes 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 sir. ਜਿਵੇਂ ਇੱਥੇ ਆ ਰਿਹਾ, total scan count is eighteen and total infected count is two.
Okay okay eighteen Infected ਮਤਲਬ ਕਿ ਜਿਹੜੀਆਂ ਥਰਡ ਪਾਰਟੀ ਨੂੰ ਜਾਂ ਫੋਨ ਵਾਸਤੇ ਜਿਹੜੀਆਂ ਹਾਨੀਕਾਰਕ ਨੇ।
Yes sir.
Okay, ਹੂੰ ਬਹੁਤ ਇਹ ਅਹਿਮ ਜਾਣਕਾਰੀ ਹੈ ਕਿ ਇਹੀ ਮੈਨੂੰ ਤੁਹਾਨੂੰ ਲੱਗਦਾ ਹੈ ਕਿ ਮੈਮ, ਬਹੁਤ ਪੁਰਾਣਾ ਤੁਹਾਡਾ ਤਜਰਬਾ ਹੈ, ਤੁਹਾਡੀ ਸਾਰੀ ਟੀਮ ਟੈਕਨੀਕਲ ਯੂਨਿਟ ਹੈ, ਇਹ ਕਾਰਨ ਬਣਦਾ ਕਿ ਜਿਹੜੀਆਂ ਰਿਪੋਰਟਸ ਜਿੰਨੀਆਂ ਹੁੰਦੀਆਂ ਨੇ ਜਾਂ ਥਰਡ ਪਾਰਟੀ ਐਪਲੀਕੇਸ਼ਨਸ, ਇਹ ਅੱਗੇ ਹੋਰ ਜਿਹੜੀਆਂ ਕਿ ਤੁਹਾਨੂੰ ਫੋਨ ਨੂੰ ਹੈਕ ਕਰਨ ਦੇ ਵਿੱਚ ਜਿਹੜੀਆਂ ਕਿ ਜ਼ਿਆਦਾ ਹੈਲਪ ਕਰਦੀਆਂ ਨੇ?
Yes, ਹਾਂਜੀ, ਯੈਸ ਸਰ, ਬਿਲਕੁਲ ਬਿਲਕੁਲ। ਯੈਸ ਸਰ, ਕਿਉਂਕਿ ਆਪਣਾ ਮੇਨ ਡਿਵਾਈਸ ਹੀ ਫੋਨ ਹੈ, ਜਿਹਦੇ 'ਚ ਆਪਣਾ ਸਾਰਾ ਡੇਟਾ ਸਟੋਰੇਜ ਹੁੰਦਾ। ਕਈ ਵਾਰ ਆਪਾਂ ਨਾ ਚਾਹੁੰਦੇ ਹੋਏ ਵੀ ਆਪਣੀ ਕਈ ਡਿਵਾਈਸਿਸ, ਜਿਹੜੇ ਕਈ ਸੌਫਟਵੇਅਰ ਜਾਂ ਐਪਲੀਕੇਸ਼ਨ ਨਾ ਚਾਹੁੰਦੇ ਵੀ ਇੰਸਟਾਲ ਕਰ ਲੈਂਦੇ, ਆਪਾਂ ਨੂੰ ਪਤਾ ਵੀ ਨਹੀਂ ਹੁੰਦਾ ਕਈ ਫਾਈਲਸ ਜਿਹੜੀ ਆਪਣੇ ਫੋਨ 'ਚ ਹੁੰਦੀਆਂ, ਤੇ ਆਪਾਂ ਇੱਥੋਂ ਵੈਰੀਫਾਈ ਕਰ ਸਕਦੇ ਹਾਂ।
ਹੂੰ ਹੂੰ ਓਕੇ। ਅੱਛਾ, ਹੁਣ ਆ ਜਦੋਂ ਅਸੀਂ ਆ ਸਾਰੇ ਕੀਤੇ ਤੇ ਅਠੱਤੀ ਐਪਲੀਕੇਸ਼ਨਸ ਦਾ ਜਾਣੀ ਕਿ ਇੱਥੇ ਆ ਗਿਆ,
ਹਾਂਜੀ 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 ਸਰ, ਜਿਵੇਂ ਆਪਾਂ ਦੇਖ ਸਕਦੇ ਹਾਂ, ਟੋਟਲ ਉਹਨੇ ਸਕੈਨਡ ਐਪਲੀਕੇਸ਼ਨ ਅਠੱਤੀ ਕੀਤੀਆਂ, ਫਾਈਲ ਜਿਹੜੀਆਂ ਜ਼ੀਰੋ ਸੀਗੀਆਂ, ਕੋਈ ਸਕੈਨ ਕਰੇ।
ਕਿਉਂਕਿ ਅਸੀਂ ਡੀਪ ਸਕੈਨ ਚ ਗਏ ਨਹੀਂ। ਠੀਕ ਹੈ।
ਹਾਂਜੀ, ਤੇ ਇਨਫੈਕਟਡ ਕਿੰਨੀਆਂ ਆਈਆਂ? ਤਿੰਨ, ਠੀਕ ਹੈ। ਇਨਫੈਕਟਡ ਫਾਈਲ ਓਬਵੀਅਸਲੀ ਸਕੈਨ ਜ਼ੀਰੋ ਆਈਆਂ ਤੇ ਜ਼ੀਰੋ ਆ ਗਈਆਂ।
ਹੂੰ ਓਕੇ।
ਹੁਣ ਆਪਾਂ ਵਿਊ ਐਪਲੀਕੇਸ਼ਨਸ ਤੇ ਜਾਵਾਂਗੇ। ਹੁਣ ਆਪਾਂ ਦੇਖ ਸਕਦੇ ਹਾਂ ਇਹ 'ਚ ਜਿਵੇਂ ਫੇਸਬੁੱਕ ਜਿਹੜੀ ਬੈਂਡ ਹੈ, ਇਸ ਕਰਕੇ ਸ਼ੋ ਹੋ ਗਿਆ ਕਿ ਅਨਇੰਸਟਾਲ ਆਪਾਂ ਨੂੰ ਕਰ ਸਕਦੇ ਹੋ।
ਅੱਛਾ, ਨਹੀਂ, ਫੇਸਬੁੱਕ ਬੈਂਡ ਮਤਲਬ ਅਸੀਂ ਮੈਨੂੰ ਸਮਝਿਆ ਨਹੀਂ ਕਿ ਇਸ ਮਸ਼ੀਨ ਦੇ ਵਿੱਚ ਜਿਹੜੀ ਹੈ ਕਿ ਇਹਦਾ ਸਿਸਟਮ ਬੈਂਡ ਬੋਲਦੀ ਪਈ ਹੈ ਜਾਂ ਜਿਹੜੀ ਸਾਈਟ ਤੋਂ ਕੀਤੀ ਹੈ ਐਪਲੀਕੇਸ਼ਨ ਡਾਊਨਲੋਡ?
ਯੈਸ ਸਰ, ਜਿਹੜੀ ਸਾਈਟ ਤੋਂ ਜਿਵੇਂ ਇਹਨਾਂ ਨੇ ਕੀਤੀ ਹੋਏਗੀ, ਮੇਬੀ ਆਥੈਂਟੀਕੇਟ ਪਲੇ ਸਟੋਰ ਤੋਂ ਨਹੀਂ ਕੀਤੀ ਹੋਏਗੀ, ਇਸ ਕਰਕੇ ਸ਼ੋ ਕਰਦੇ ਹੋਣੇ।
ਹਾਂ, ਓਕੇ, ਉਸ ਕਰਕੇ ਮਤਲਬ ਕਿ ਸ਼ੋਅ ਕਰਦਾ ਪਿਆ।
ਯੈਸ, ਕਿ ਤੁਸੀਂ ਬੈਂਡ ਐਪਲੀਕੇਸ਼ਨ ਇੰਸਟਾਲ ਕਰ ਲਈ।
Okay, same as it is Instagram ਵੀ ਇਦਾਂ ਹੀ ਹੈ,
ਇਸ ਹਾਂਜੀ, ਕਿਉਂਕਿ ਇਹਨਾਂ ਨੂੰ ਤੁਸੀਂ ਦੇਖੋ, ਜਿੰਨੀਆਂ ਵੀ ਸੋਸ਼ਲ ਮੀਡੀਆ ਇਸ ਫੋਨ 'ਚ ਡਿਵਾਈਸ ਹੈਗੀਆਂ ਨੇ, ਉਹ ਸਾਰੀਆਂ ਇਹਨਾਂ ਨੇ ਜਿਹੜੀਆਂ ਵਾ।
ਟਰੂ ਕਾਲਰ ਵੀ ਆ ਗਿਆ।
ਹਾਂਜੀ, ਟਰੂ ਕਾਲਰ ਵੀ ਹੈ, ਟਰੂ ਕਾਲਰ ਔਰ ਬਾਕੀ ਸਭ ਕੁਝ ਦੇਖ ਸਕਦੇ ਹੋ, ਸੇਫ ਹੈ।
ਅੱਛਾ, ਨਾਲ ਉਹਨੇ ਦੱਸਤਾ ਕਿ ਜਿਹੜੀ ਆ ਕਰੀਅਰ ਸਰਵਿਸ ਹੈ, ਇਹ ਵੈਰੀਫਾਈਡ ਹੈ, ਯੈਸ ਹੈ, is safe, yes.
ਹਾਂਜੀ, ਯੈਸ yes Yes.
ਅੱਛਾ, ਉਸ ਤੋਂ ਬਾਅਦ ਅੱਗੇ ਉੱਤੇ ਆ ਜਾਂਦੀਆਂ ਅਨਸੇਫ,
ਅਨਸੇਫ, ਅਨਸੇਫ ਦੇ ਵਿੱਚ ਹਲੇ ਕੋਈ ਨਹੀਂ ਆਈ ਅਨਸੇਫ, ਸਿਰਫ ਬੈਂਡ ਥ੍ਰੀ ਆ ਗਈਆਂ।
ਬੈਂਡ ਇਹਦੇ ਵਿੱਚ ਆ ਗਈਆਂ, ਤਿੰਨ ਆ ਗਈਆਂ।
ਯੈਸ ਸਰ।
ਅਨਸੋਰਸਡ ਜਿਹੜੀ ਹੈ ਕਿ ਉਹ ਵੀ ਨਹੀਂ ਇਹਦੇ ਚ ਆਈ।
ਨਹੀਂ, ਹਾਂਜੀ, ਉਹ ਸਾਰੀਆਂ ਆ ਗਈਆਂ, ਆ ਸੇਫ ਆ ਗਈਆਂ, ਆਪਾਂ ਦੇਖ ਸਕਦੇ ਹਾਂ।
ਸੇਫ ਜਿਹੜੀਆਂ ਨੇ, ਉਹ ਸਾਰੀ ਇਹਦੀ ਆ ਗਈ ਹੈ, ਇਨਕਲੂਡਿੰਗ ਸਿਸਟਮ ਜਿਹੜਾ ਵਾ ਉਹਦੇ ਵਿੱਚ ਹਾਲੇ ਅਸੀਂ ਕੀਤਾ ਨਹੀਂ, ਤਾਂ ਕਰਕੇ ਨਹੀਂ ਆਇਆ, ਜਦਕਿ ਰਿਪੋਰਟ ਇਹਦੀ ਆ ਜਾਏਗੀ।
ਸਿਸਟਮ, ਹਾਂਜੀ ਹਾਂਜੀ।
ਅੱਛਾ, ਹਾਂਜੀ,
ਇੱਕ ਆਪਾਂ ਇੱਥੇ ਨਾ ਪਰਮਿਸ਼ਨਸ ਜਾ ਕੇ ਦੇਖ ਵੀ ਸਕਦੇ ਹਾਂ ਕਿ ਆਪਾਂ ਕਿਹੜੀ ਕਿਹੜੀ ਪਰਮਿਸ਼ਨ ਆਪਾਂ ਐਪ ਨੂੰ ਜਿਹੜੀ ਡੈਡੀਕੇਟ ਕੀਤੀ ਹੋਈ ਹੈ।
ਹਾਂ,
ਜਿ- ਅਹ ਜਿਵੇਂ ਆਪਾਂ ਹੁਣ ਸਭ ਤੋਂ ਪਹਿਲਾਂ ਆ ਮੈਂ ਫੇਸਬੁੱਕ ਹੀ ਓਪਨ ਕੀਤੀ, ਪਰਮਿਸ਼ਨਸ ਗਈ, ਮੈਂ ਵੇਖ ਸਕਦੀ ਹਾਂ ਕਿ ਮੈਂ ਇਹਨੂੰ ਕੈਮਰੇ ਦੀ ਜਿਹੜੀ ਪਰਮਿਸ਼ਨ ਉਹ ਫੋਰਗਰਾਊਂਡ ਕੀਤੀ ਹੋਈ, ਠੀਕ ਹੈ।
ਠੀਕ ਹੈ।
ਤੇ ਇੱਦਾਂ ਮੈਂ ਜਿਵੇਂ ਫਾਈਨ ਲੋਕੇਸ਼ਨ ਉਹ ਇਗਨੋਰ ਕੀਤੀ ਹੋਈ। ਇੱਦਾਂ ਆਪਾਂ ਜਾ ਕੇ ਆਪਾਂ ਸਾਰੇ ਐਪਸ ਦੀ ਇਨਫੋਰਮੇਸ਼ਨ ਵੀ ਕੱਢ ਸਕਦੇ ਹਾਂ ਕਿ ਆਪਾਂ ਕੀ ਕੀਤਾ, ਕੀ ਨਹੀਂ ਕੀਤਾ।
ਹੂੰ ਬਿਲਕੁਲ ਠੀਕ ਹੈ,
ਔਰ ਜਿਵੇਂ ਸਕੈਨਰ ਐਪ ਆ, ਇਹਨਾਂ ਨੇ ਸਕੈਨਰ ਲਿਖਿਆ, ਸਕੈਨਰ ਜਿਹੜਾ ਐਪ ਆ, ਉਹਦੀ ਇਨਫੋਰਮੇਸ਼ਨ ਵੀ ਆਪਾਂ ਕੱਢ ਸਕਦੇ ਹਾਂ ਵੀ ਸਕੈਨਰ ਮੋਬਾਈਲ ਐਪ ਆ, ਆ ਇੱਥੇ ਇੱਥੇ ਪਿਆ ਸਰ।
ਬਿਲਕੁਲ ਠੀਕ ਹੈ।
ਯੈਸ,
ਮਤਲਬ ਕਿ ਡਿਟੇਲ A to Z ਜਿੰਨੀ ਐਪਲੀਕੇਸ਼ਨਸ ਦੀ ਹੈ, ਉਹ ਸਾਰੀ ਇਹਦੇ ਵਿੱਚ ਜਿਹੜੀ ਸ਼ੋ ਹੋ ਜਾਏਗੀ ਤੇ ਇਹ ਵਿਊ ਰਿਪੋਰਟ ਜਿਹੜੀ ਹੈ।
ਹਾਂਜੀ, ਵੀ ਰਿਪੋਰਟ ਇਸ ਲਾਸਟ ਨੂੰ ਆਪਾਂ ਇੱਕ ਪ੍ਰੋਪਰ ਰਿਪੋਰਟ ਬਣ ਕੇ ਆ ਜਾਂਦੀ ਹੈ ਤੇ ਆਪਾਂ ਉਹਨੂੰ ਵਿਊ ਕਰ ਸਕਦੇ ਹਾਂ ਕਿ ਕਿੰਨੇ ਆਪਣੇ ਸੇਫ ਸੀ, ਕਿੰਨੇ ਨਹੀਂ, ਜਿਵੇਂ
ਓਕੇ, I think ਇਹਦਾ ਇਸ ਤੋਂ ਬਾਅਦ ਮੈਨੂੰ ਲੱਗਦਾ ਪ੍ਰਿੰਟ ਨਹੀਂ ਨਿਕਲਦਾ, ਫੋਨ ਤੇ ਫੋਟੋ ਖਿੱਚ ਸਕਦੇ ਨੇ ਲੋਕ ਜੇ ਉਹਨਾਂ ਕੋਲ।
ਹਾਂਜੀ ਹਾਂਜੀ, ਫੋਨ ਤੇ ਆਪਾਂ ਫੋਟੋ ਖਿੱਚ ਸਕਦੇ ਹਾਂ।
ਇਹ ਬਹੁਤ ਅਹਿਮ ਜਾਣਕਾਰੀ ਹੈ ਲੋਕਾਂ ਵਾਸਤੇ ਕਿ ਜਿਹੜੇ ਖਾਸ ਤੌਰ ਤੇ ਕਈ ਵਾਰੀ ਕੀ ਹੁੰਦਾ ਕਿ ਫੋਨ ਹੈਂਗ ਹੋਣਾ ਸ਼ੁਰੂ ਹੋ ਜਾਂਦਾ ਹੈ, ਅਸੀਂ ਘਬਰਾ ਜਾਈਦਾ, ਪਤਾ ਨਹੀਂ ਫੋਨ ਹੈਂਗ ਕਿਉਂ ਹੋ ਰਿਹਾ।
ਫੋਨ, ਯੈਸ, ਹਾਂ,
ਅੱਛਾ, ਉਹਦੀ ਵਜ੍ਹਾ ਵੀ ਜਿਹੜੀ ਐਪਲੀਕੇਸ਼ਨਸ ਬਣਦੀਆਂ ਨੇ।
ਐਪਲੀਕੇਸ਼ਨ, ਯੈਸ, ਕਈ ਵਾਰ ਆਪਣੇ ਫੋਨ 'ਚ ਜਿਹੜੀਆਂ ਮਲੀਸ਼ੀਅਸ ਫਾਈਲਸ ਇੰਸਟਾਲਡ ਹੁੰਦੀਆਂ, ਆਪਾਂ ਨੂੰ ਨਹੀਂ ਪਤਾ ਹੁੰਦਾ, ਤੇ ਇਸ ਕਰਕੇ ਆਪਾਂ ਨੂੰ ਆ ਕੇ ਨਾ ਇੱਕ ਵਾਰੀ ਸਕੈਨ ਜ਼ਰੂਰ ਕਰਵਾਉਣੀ ਚਾਹੀਦੀ ਆਪਣੇ ਫੋਨ ਦੀ ਕਿ ਆਪਾਂ ਨੂੰ ਪਤਾ ਲੱਗੇ।
ਹੂੰ ਮੇਰੇ ਕੋਲ ਹੁਣ ਸਪੋਜ਼ ਆਈਫੋਨ ਹੈ, ਤੁਸੀਂ ਪਲੀਜ਼ ਇਹਦਾ ਵੀ ਅ, ਕਰਕੇ ਦੱਸੋ, ਆਈਫੋਨ ਵੀ ਐਕਸੈਸ ਹੋ ਜਾਂਦਾ ਇਹਦੇ ਤੇ?
ਯੈਸ, ਹਾਂਜੀ ਸਰ, ਬਟ ਹਲੇ ਇੱਕ ਜਿਵੇਂ ਸਿਸਟਮ ਅਪਡੇਟ ਤੇ ਆ ਆਈਫੋਨ ਦੇ, ਹਲੇ ਮਤਲਬ ਵਿਦਇਨ ਇੱਕ ਹਫਤੇ ਦੇ ਆ ਜਾਏਗਾ, ਇੱਕ ਦੋ ਹਫਤੇ 'ਚ। ਹਾਂਜੀ ਹਾਂਜੀ ਆ ਜਾਏਗਾ।
ਓਕੇ, ਇੱਕ ਦੋ ਹਫਤੇ ਦੇ ਵਿੱਚ ਵਿੱਚ ਜਿਹੜਾ ਕਿ ਆਈਫੋਨ ਦਾ ਵੀ ਹੋ ਜਾਏਗਾ, ਡਿਵਾਈਸਿਸ ਵਾਲੇ ਨਾਲ ਨੇ।
ਹਾਂਜੀ
ਅੱਛਾ, ਇਸ ਤੋਂ ਬਾਅਦ ਅਗਰ ਅਸੀਂ ਅੰਦ- ਅੱਛਾ, ਇਹਨੂੰ ਅਸੀਂ ਕਰਨਾ, ਮੈਂ ਲਾਸਟ ਓਕੇ ਕਰਤਾ।
ਹਾਂਜੀ, ਕਰ ਲਓ, ਕਰ ਲਓ ਸਰ, ਸੈਟ ਓਕੇ ਕਰ ਲਓ। ਹਾਂਜੀ, ਡਬਲ ਟੈਪ ਸਰ।
ਅੱਛਾ, ਡਬਲ ਟੈਪ ਅਸੀਂ ਕੀਤਾ, ਇਹ ਹੋ ਗਿਆ ਤੇ ਅਸੀਂ ਈਜ਼ੀ ਐਕਸੈਸ ਨਾਲ ਆਪਣਾ ਫੋਨ ਜਿਹੜਾ ਲੈ ਸਕਦੇ ਹਾਂ।
Yes yes, remove ਕਰ ਸਕਦੇ ਹੋ।
ਹੁਣ ਸਭ ਤੋਂ ਜ਼ਰੂਰੀ ਜਾਣਕਾਰੀ ਇਹ ਹੈ ਕਿ ਬੜੇ ਸਾਰੇ ਲੋਕਾਂ ਨੂੰ, ਪਲੀਜ਼ ਆਪਣਾ ਫੋਨ ਲੈ ਲਓ, ਸਭ ਤੋਂ ਜ਼ਿਆਦਾ ਜ਼ਰੂਰੀ ਲੋਕਾਂ ਨੂੰ ਹੋਏਗਾ ਕਿ ਜਿਹੜਾ ਫੋਨ ਇਸ ਵਕਤ ਅਸੀਂ ਅਟੈਚ ਕਰਦੇ ਨੇ, ਕੀ ਉਹਦਾ ਡਾਟਾ ਇਹਦੇ ਅੰਦਰ ਸਟੋਰ ਹੋ ਜਾਏਗਾ?
ਹਾਂਜੀ ਹਾਂਜੀ ਸਰ। ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈ। ਇਹ ਸਿਰਫ ਇੱਕ ਐਂਟੀਵਾਇਰਸ ਟਾਈਪ ਹੈ ਕਿ ਆਪਣੇ ਫੋਨ ਦੀ ਜਿਹੜੀ ਫਾਈਲਸ ਉਹਨੂੰ ਸਕੈਨ ਔਰ ਡਿਟੈਕਟ ਕਰਦਾ, ਬਟ ਇਹ 'ਚ ਡੇਟਾ ਲੀਕੇਜ, ਆਪਾਂ ਨੂੰ ਕੋਈ Cyber ਸਿਕਿਉਰਿਟੀ ਨਾਲ ਰਿਲੇਟਡ ਕੋਈ ਵੀ ਥ੍ਰੈਟ ਜਿਹੜਾ ਫੇਸ ਨਹੀਂ ਕਰਨਾ।
ਹੂੰ ਕਿਉਂਕਿ ਉਹ ਐਕਸੈਸ ਮੰਗਦਾ ਹੈ ਨਾ ਕਿ ਕਿ ਬਾਈ ਚਾਂਸ ਕਿ ਜਿਹੜਾ ਇੱਧਰਲਾ ਡਾਟਾ ਸਾਰਾ ਹੋ ਰਿਹਾ, ਕਿ ਕਿਤੇ ਇਹਦੇ ਵਿੱਚ ਇੰਸਟਾਲ ਨਾ ਹੋ ਜਾਏ।
ਇਸ ਨਹੀਂ, ਇੱਦਾਂ ਦਾ ਕੋਈ ਨਹੀਂ, ਅਸੀਂ ਕੰਪਲੀਟਲੀ ਇਨਸ਼ੋਰ ਕਰਦੇ ਜਿਹੜਾ ਤੁਹਾਡਾ ਡੇਟਾ ਵਾ ਉਹਨੂੰ ਪ੍ਰੋਪਰ ਕੋਈ ਇੱਦਾਂ ਦੇ ਲੀਕੇਜ ਜਾਂ ਕੋਈ ਇੱਦਾਂ ਦਾ ਤੁਹਾਨੂੰ ਕੱਲ੍ਹ ਨੂੰ ਨਹੀਂ ਹੋਏਗਾ ਕੋਈ ਪ੍ਰੋਬਲਮ। ਇਹ ਸਿਰਫ ਇੱਕ ਸਕੈਨਿੰਗ ਔਰ ਡਿਟੈਕਟਿੰਗ ਡਿਵਾਈਸ ਹੈ ਤੇ ਇਹ 'ਚ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਸਰ।
ਹੂੰ ਤੇ ਅੱਛਾ, ਇਹਦੇ ਵਿੱਚ ਜਿਹੜਾ ਕਿ ਮੋਬਾਈਲ ਦਾ ਉਸ ਵੇਲੇ ਇੰਟਰਨੈਟ ਔਨ ਹੋਣਾ ਚਾਹੀਦਾ ਜਾਂ ਕੋਈ ਐਸਾ ਕੋਈ ਇਸ਼ੂ ਨਹੀਂ?
ਨਹੀਂ, ਇੱਦਾਂ ਦੀ ਕੋਈ ਐਸੀ ਚੀਜ਼ ਕੁਛ ਵੀ ਨਹੀਂ ਹੈ।
ਕਿਉਂਕਿ ਇਹਦੇ 'ਚ ਵੀ ਇੰਟਰਨੈਟ ਤਾਂ ਹੈ ਨਹੀਂਗਾ ਮੈਨੂੰ ਲੱਗਦਾ ਹੈ।
ਨਹੀਂ ਨਹੀਂ, ਇਹ ਸਰ ਇਹ ਵੈਸੇ ਤਾਂ ਇੰਟਰਨੈਟ ਤੇ ਵਿਦਆਊਟ ਇੰਟਰਨੈਟ ਵੀ ਵਰਕ ਕਰੇਗੀ, ਇਹ 'ਚ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ।
ਅੱਛਾ, ਐਕਸੈਸ ਇਹਦਾ ਪੂਰਾ ਹੈ।
Yes sir.
ਤੇ ਸਭ ਤੋਂ ਜ਼ਰੂਰੀ ਹੈ ਕਿ ਇਹਦੇ ਕੋਈ ਫੀਸ ਵੀ ਹੈ ਕਿ ਜਸਟ ਫ੍ਰੀ ਆਫ ਕਾਸਟ ਹੈ, ਜਿਹੜਾ ਮਰਜ਼ੀ ਆ K?
ਨਹੀਂ, it's completely free of cost sir.
Free of cost ਹੈ।
ਹਾਂਜੀ
ਮਤਲਬ ਕਿ ਤੁਸੀਂ ਆਪਣੇ ਆਪ 'ਚ ਦੇਖ ਸਕਦੇ ਹੋ ਕਿ ਬਹੁਤ ਵਧੀਆ ਉਪਰਾਲਾ ਹੈ, ਖਾਸ ਤੌਰ ਤੇ ਜਿਸ ਤਰੀਕੇ ਨਾਲ ਸੁਨੈਨਾ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਬਹੁਤ ਸਾਰੀਆਂ ਐਸੀਆਂ ਫਾਈਲਜ਼ ਨੇ ਫੋਨ ਦੇ ਵਿੱਚ ਜਿਹੜੀਆਂ ਸਾਨੂੰ ਪਤਾ ਨਹੀਂ ਲੱਗਦੀਆਂ, ਅਸੀਂ ਥਰਡ ਪਾਰਟੀ ਤੋਂ ਉਹਨੂੰ ਡਾਊਨਲੋਡ ਕਰਦੇ ਹਾਂ ਤੇ ਉਹ ਕਾਰਨ ਜਿਹੜਾ ਕਿਤੇ ਨਾ ਕਿਤੇ ਦੁਬਾਰਾ ਤੋਂ ਜਿਹੜਾ ਹੈ ਕਿ ਉਹ ਤੁਹਾਡੇ ਨਾਲ ਕਿਸੇ ਤਰੀਕੇ ਦਾ ਸਕੈਮ। ਅੱਛਾ, ਫੋਨ ਕਾਲਸ ਦਾ ਵੀ ਮੈਮ ਕੁਝ ਇਦਾਂ ਆਉਂਦਾ ਵਾ, ਕਈ ਵਾਰੀ ਕੀ ਹੁੰਦਾ ਕਿ ਜਦੋਂ ਡੀਪ ਸਕੈਨ ਦੇ ਵਿੱਚ ਸੀਗਾ, ਅੱਜ ਕੱਲ੍ਹ ਮੋਬਾਈਲਸ ਤੇ ਪੰਜਾਬ ਪੁਲਿਸ ਵੱਲੋਂ ਵੀ ਹਾਲਾਂਕਿ ਇਹਦੇ ਬਾਰੇ ਅਵੇਅਰ ਕੀਤਾ ਜਾਂਦਾ ਕਿ ਤੁਹਾਡੇ ਫੋਨ WhatsApp ਤੇ ਕੋਈ ਫੋਟੋ ਭੇਜਦੇ ਨੇ, A P K file I think ਕੋਈ ਦੂਸਰੀਆਂ ਆਉਂਦੀਆਂ, ਉਹਨੂੰ ਕਲਿੱਕ ਕਰਦੇ ਤਾਂ ਸਾਰਾ ਐਕਸੈਸ ਹੋ ਜਾਂਦਾ, ਉਹ ਵੀ ਇਹਦੇ ਵਿੱਚ ਕਿਸੇ ਤਰੀਕੇ ਦੇ ਨਾਲ ਆਉਂਦਾ?
ਹਾਂਜੀ ਹਾਂਜੀ ਹਾਂਜੀ। ਜਿੱਦਾਂ ਆਪਾਂ ਮੰਨ ਲਓ ਉਹ ਫਾਈਲ ਡਾਊਨਲੋਡ ਕਰ ਲਈ, ਓਪਨ ਨਹੀਂ ਕੀਤੀ, ਬਟ ਉਹ ਡਿਟੈਕਟ ਹੋ ਜਾਏਗੀ ਵੀ ਇਹ ਡਿਵਾਈਸ ਤੋਂ ਜਿਹੜੀ ਫਾਈਲ ਤੁਸੀਂ ਹੈ ਡਾਊਨਲੋਡ ਕੀਤੀ ਸੀ, ਉਹ 'ਚ ਡਿਟੈਕਟ ਜ਼ਰੂਰ ਹੋਏਗੀ, ਤਾਂ ਅਨਇੰਸਟਾਲ ਵੀ ਕਰ ਸਕਦੇ ਆਪਾਂ ਇਹ 'ਚੋਂ।
ਹੂੰ ਅੱਛਾ, ਨਾਲ ਆਪਸ਼ਨ ਆਏਗੀ ਆ ਹੈਗੀ ਤੇ ਤੁਸੀਂ ਆਟੋਮੈਟਿਕਲੀ ਮੌਕੇ ਤੇ ਕਰੋ, ਤੁਹਾਡੇ ਫੋਨ ਦੇ ਵਿੱਚ ਵੀ ਰਿਮੂਵ ਜਿਹੜੀ ਹੈ ਕਿ ਹੋ ਜਾਏਗੀ।
ਹਾਂਜੀ, ਆਪਾਂ ਆਪਣੇ ਉਹ ਖੁਦ ਆਪਸ਼ਨ ਹੈਗਾ, ਆਪਾਂ ਦੇਖ ਕੇ ਉਹਨੂੰ ਅਨਇੰਸਟਾਲ ਕਰ ਸਕਦੇ ਹਾਂ ਫਾਈਲ ਸਰ। ਹਾਂਜੀ
ਹੂੰ ਬਹੁਤ ਅਹਿਮ ਜਾਣਕਾਰੀ ਹੈ, ਖਾਸ ਕਰਕੇ ਉਹ ਲੋਕਾਂ ਵਾਸਤੇ ਕਿ ਜੋ ਆਪਣੇ ਫੋਨ ਨੂੰ ਲੈ ਕੇ ਖਾਸ ਤੌਰ ਤੇ ਜਿਨ੍ਹਾਂ ਦਾ ਮਲਟੀਪਲ WhatsApp ਤੇ ਕੰਮ ਹੈ ਜਾਂ ਉਹਨਾਂ ਕੋਲ ਬਹੁਤ ਸਾਰੀਆਂ ਫਾਈਲਸ ਜਿਹੜੀਆਂ ਨੇ ਕਿ ਉਹ ਡਾਊਨਲੋਡ ਕਰਦੇ ਨੇ, ਹਾਲਾਂਕਿ ਸਾਨੂੰ ਨਹੀਂ ਪਤਾ ਲੱਗਦਾ ਸਾਡੇ ਮੋਬਾਈਲ ਦੇ ਵਿੱਚ ਹੈਲਥ ਰਿਪੋਰਟ ਕੀ ਕਹਿ ਰਹੀ ਹੈ, ਪਰ ਇਹ ਜੋ ਮਸ਼ੀਨ ਇੰਸਟਾਲ ਕੀਤੀ ਗਈ ਹੈ ਜਲੰਧਰ ਕਮਿਸ਼ਨਰੇਟ ਪੁਲਿਸ ਦੇ ਅੰਦਰ ਕਿ ਬਹੁਤ ਲਾਹੇਵੰਦ ਹੈ। ਅਪੀਲ ਕਰਦੇ ਹਾਂ ਕਿ ਜ਼ਰੂਰ ਤੁਸੀਂ ਆਓ, ਇਹਨੂੰ ਯੂਜ਼ ਕਰੋ ਤੇ ਖਾਸ ਤੌਰ ਤੇ ਜੋ Cyber ਸਿਕਿਉਰਿਟੀ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਉਪਰਾਲਾ ਗਿਆ ਕੀਤਾ ਗਿਆ ਵਾ ਤੇ ਇਹਦਾ ਤੁਸੀਂ ਆ ਕੇ ਜ਼ਰੂਰ ਲਾਭ ਲਓ, ਕਿਉਂਕਿ ਬਹੁਤ ਸਾਰੇ ਐਸੇ ਸਕੈਮ ਨੇ ਮੈਮ, ਇਹਨਾਂ ਦੀਆਂ ਹੀ ਐਪਲੀਕੇਸ਼ਨਸ ਤੋਂ ਅੱਗੇ ਜਿਹੜੇ ਲੀਡ ਲੈਂਦੇ ਨੇ ਤੇ ਜਿਹੜੇ ਨੇ ਕਿ ਖਰਾਬ ਹੁੰਦੇ ਨੇ।
ਹਾਂਜੀ ਯੈਸ ਹਾਂਜੀ, ਬਿਲਕੁਲ ਸਰ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਕਿ ਕਿਸ ਤਰੀਕੇ ਨਾਲ ਆਪਣਾ ਡਿਵਾਈਸ ਚਲਾਉਣ ਕਿਹੜੀਆਂ ਐਪਲੀਕੇਸ਼ਨ ਡਾਊਨਲੋਡ ਕਰਨ ਤੇ ਖਾਸ ਤੌਰ ਤੇ ਜਦੋਂ ਐਕਸੈਸ ਦੇਣੇ ਨੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣ?
ਅ, ਸਭ ਤੋਂ ਪਹਿਲਾਂ ਤਾਂ ਜਦੋਂ ਵੀ ਤੁਸੀਂ ਕੋਈ ਵੀ ਆਪਣੇ ਫੋਨ 'ਚ ਐਪਲੀਕੇਸ਼ਨ ਡਾਊਨਲੋਡ ਕਰਨੀ ਹੈ, ਉਹ ਪਹਿਲਾਂ ਸਭ ਤੋਂ ਪਹਿਲਾਂ ਆਥੈਂਟੀਕੇਟ ਸਟੋਰ ਤੋਂ ਕਰੋ, ਜਿਵੇਂ ਪਲੇ ਸਟੋਰ ਹੋ ਗਿਆ ਔਰ ਐਪਲ 'ਚ ਆਪਣੇ ਕੋਲ ਐਪਲ ਸਟੋਰ ਐਪ ਸਟੋਰ ਹੁੰਦਾ, ਉਹਦੇ ਵਿੱਚੋਂ ਹੀ ਆਪਾਂ ਨੂੰ ਅ, ਆਪਣੀ ਐਪਲੀਕੇਸ਼ਨ ਜਿਹੜੀਆਂ ਇੰਸਟਾਲ ਕਰਨੀਆਂ ਚਾਹੀਦੀਆਂ। ਬਾਕੀ ਅਸੀਂ ਪੁਲਿਸ ਕਮਿਸ਼ਨਰੇਟ ਜਲੰਧਰ ਵੱਲੋਂ ਨਾਗਰਿਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੇ ਪੁਲਿਸ ਕਮਿਸ਼ਨਰ ਜਲੰਧਰ ਦਫ਼ਤਰ ਵਿਖੇ ਆ ਕੇ ਆਪਣਾ ਮੋਬਾਈਲ ਫੋਨ ਜਾਂ ਕੋਈ ਵੀ ਯੂ ਐਸ ਬੀ ਜਿਹੜੇ ਆਪਣੇ ਡਿਵਾਈਸ ਨੇ, ਉਹ ਆ ਕੇ ਇੱਥੇ ਸਟੈਂਡ ਅਲੋਨ ਮਸ਼ੀਨ ਹੈ, ਇਹ 'ਚ ਕਿਸੇ ਦੀ ਕੋਈ ਮਤਲਬ ਤੁਹਾਨੂੰ ਹੈਲਪ ਲੈਣ ਦੀ ਵੀ ਲੋੜ ਨਹੀਂ, ਤੁਸੀਂ ਸਿੰਪਲੀ ਆ ਕੇ ਆਪਣਾ ਡਿਵਾਈਸ ਸਕੈਨ ਕਰ ਸਕਦੇ ਹੋ।
ਹੂੰ ਸਭ ਸਭ ਤੋਂ ਵੱਡੀ ਗੱਲ ਇਹ ਹੈ ਕਿ ਬਹੁਤੇ ਕੋਈ ਸਟੈਪਸ ਨਹੀਂ ਹੈ। ਜੇ ਤੁਸੀਂ ਕਹੋ ਨਾ ਕਿ ਆ ਕੇ ਮੈਨੂੰ ਪਤਾ ਨਹੀਂ ਲੱਗੇਗਾ, ਜਸਟ ਤੁਸੀਂ ਆਓ, ਆਪਣਾ ਫੋਨ ਅਟੈਚ ਕਰੋ, ਇੱਕ ਐਕਸੈਸ ਮੰਗੇਗਾ, ਤੁਸੀਂ ਉਹਨੂੰ ਐਕਸੈਪਟ ਕਰੋ ਤੇ ਇਸ ਤਰੀਕੇ ਨਾਲ ਇਸ ਤਰੀਕੇ ਨਾਲ ਸਕੈਨ ਮੋਬਾਈਲ ਡਿਵਾਈਸ ਆਏਗਾ ਤੇ ਸਕੈਨ ਯੂਐਸਬੀ ਡਿਵਾਈਸ ਆਏਗਾ।
ਹਾਂਜੀ।
ਦੋਨਾਂ ਚ ਆਪਸ਼ਨ ਤੁਸੀਂ ਆਪਣੇ ਆਪ ਚੂਜ਼ ਕਰ ਸਕਦੇ ਹੋ ਤਾਂ ਤੁਹਾਡੇ ਫੋਨ ਦੀ ਜਿਹੜੀ ਹੈਲਥ ਰਿਪੋਰਟ ਹੈ, ਉਹ ਤੁਹਾਨੂੰ ਮਿਲ ਜਾਏਗੀ। ਬਹੁਤ ਵਧੀਆ ਉਪਰਾਲਾ ਹੈ। ਆਈਫੋਨ ਵੀ ਇਹਦੇ ਤੇ ਅਵੇਲੇਬਲ ਹੈ, ਹਾਲਾਂਕਿ ਉਹ ਇੱਕ ਅੱਧੇ ਦਿਨ ਤੱਕ ਉਹਦਾ ਐਕਸੈਸ ਸ਼ੁਰੂ ਹੋ ਜਾਏਗਾ। Same as it is Android the madam ਨੇ ਕਰਕੇ ਦਿਖਾਇਆ। ਮੈਡਮ, ਟਾਈਮਿੰਗ ਕੀ ਰਹਿਣ ਵਾਲੀ ਹੈ?
ਟਾਈਮਿੰਗ ਨੌਂ ਟੂ ਪੰਜ ਹੈ, ਬਟ ਆਪਣਾ ਆਫਿਸ ਓਪਨ ਹੀ ਹੁੰਦਾ ਤੇ ਮਸ਼ੀਨ ਚੱਲਦੀ ਰਹੇਗੀ ਚੌਵੀ ਬਾਈ ਸੱਤ। ਤੁਸੀਂ ਕਦੇ ਵੀ ਆ ਕੇ ਅਸੈਸ ਕਰ ਸਕਦੇ ਹੋ।
ਜਦੋਂ ਆਫਿਸ ਖੁੱਲਾ ਹੋਇਆ, ਸਿੱਧਾ ਡਾਇਰੈਕਟ ਆਫਿਸ ਤੋਂ ਆਉਣ ਤੇ ਆ ਕੇ ਕਰ ਸਕਦੇ ਨੇ।
ਹਾਂਜੀ, ਆਫਿਸ ਯੈਸ, ਹਾਂਜੀ। ਬਾਕੀ ਅਗਰ ਤੁਹਾਨੂੰ ਕੋਈ ਵੀ ਇਸ ਮਸ਼ੀਨ 'ਚ ਇਸ਼ੂ ਆਉਂਦਾ, ਆਪਣਾ ਟੈਕਨੀਕਲ ਸੈੱਲ ਦਾ ਆਫਿਸ ਜਿਹੜਾ ਵਾ ਨਾਲ ਹੀ ਹੈ, ਅਸੀਂ ਉੱਥੇ ਅਵੇਲੇਬਲ ਹੁੰਦੇ ਹਾਂ ਸਰ ਤੁਹਾਡੀ ਤੁਹਾਡੀ ਹੈਲਪ ਕਰਨ ਲਈ।
ਹੂੰ ਬਿਲਕੁਲ ਠੀਕ ਹੈ,
ਤੁਸੀਂ ਆ ਕੇ ਪਲੀਜ਼, ਜਨਤਾ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜਿਹੜੀ ਸਾਡੀ ਪੰਜਾਬ ਪੁਲਿਸ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ, ਇਹ Cyber Kiosk Machine ਲਗਾ ਕੇ, ਇਹਦਾ ਤੁਸੀਂ ਲਾਭ ਉਠਾਓ ਔਰ ਆਪਣੇ ਜਿਹੜੇ ਡਿਵਾਈਸਿਸ ਆ, ਉਹਨਾਂ 'ਚ ਕੋਈ ਸੌਫਟ ਕੋਈ ਵੀ ਇੱਦਾਂ ਦੀ ਫਾਈਲ ਹੈ ਕਿ ਨਹੀਂ, ਇਹਦਾ ਪਤਾ ਕਰੋ।
ਬਿਲਕੁਲ ਠੀਕ ਹੈ। ਬਹੁਤ ਬਹੁਤ ਸ਼ੁਕਰੀਆ Ma'am, ਧੰਨਵਾਦ।
ਹਾਂਜੀ ਸਰ, thank.
ਦੁਬਾਰਾ ਇੱਕ ਵਾਰੀ ਫਿਰ ਮੈਂ ਤੁਹਾਨੂੰ ਐਡਰੈਸ ਦੱਸ ਦਿਆਂ। ਜਲੰਧਰ ਕਮਿਸ਼ਨਰੇਟ ਆਫਿਸ ਹੈ, ਫਸਟ ਫਲੋਰ ਦੇ ਉੱਤੇ ਹੀ ਹੈ, ਕਾਨਫਰੰਸ ਰੂਮ ਹੈ, ਉਹਦੇ ਨਾਲ ਹੀ ਟੈਕਨੀਕਲ ਯੂਨਿਟ ਹੈ ਤੇ ਇੱਥੇ ਮਸ਼ੀਨ ਇੰਸਟਾਲ ਕੀਤੀ ਹੈ। ਬਾਈ ਚਾਂਸ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਆਪਣਾ ਫੋਨ ਨੂੰ ਇੱਥੇ ਜਿਹੜਾ ਹੈ ਕਿ ਉਹ ਸਕੈਨ ਕਰਨ ਦੀ, ਤੇ ਨਾਲ ਹੀ ਟੈਕਨੀਕਲ ਯੂਨਿਟ ਬੈਠਾ ਹੋਇਆ ਹਮੇਸ਼ਾ ਤੁਹਾਡੀ ਜਿਹੜਾ ਹੈ ਕਿ ਉਹ ਸੇਵਾ 'ਚ ਹਾਜ਼ਰ ਹੈ। ਉਮੀਦ ਕਰਾਂਗੇ ਕਿ ਇਸ ਡਿਵਾਈਸ ਦਾ ਤੁਸੀਂ ਵੱਧ ਤੋਂ ਵੱਧ ਲਾਭ ਲਓਗੇ ਤੇ ਖਾਸ ਤੌਰ ਤੇ Cyber ਸਿਕਿਉਰਿਟੀ, ਮੋਬਾਈਲ ਫੋਨ ਤੁਹਾਡੇ ਜਿਹੜੇ ਨੇ ਕਿ ਉਹ ਸੇਫ ਰਹਿਣ ਤੇ ਤੁਸੀਂ ਜਿਹੜਾ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਫਰਾਡ ਤੋਂ ਬਚੇ ਰਹੋ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ, PTC News ਜਲੰਧਰ। ਧੰਨਵਾਦ।